आप ऑल इंडिया का टूर कर रहे हो?
हाँ, बिल्कुल बिल्कुल। मैं 5 साल हो गया, 5 साल से घूम। ये देखो, सोनू सूद मिला था मुंबई में, सोनू सूद।
ਅੱਛਾ, ਸੋਨੂ।
सोनू सूद।
ਇਹ ਭਾਈ ਇਹ ਕਹਿੰਦੇ ਬੜਾ ਵੱਡਾ ਸਟਾਰ ਆ ਕਹਿੰਦੇ ਬਾਲੀਵੁੱਡ ਦਾ, ਤੇ ਇਹ ਬਾਈ ਨੂੰ ਮਿਲੇ ਸੀਗੇ।
हाँ।
ये कहाँ पे मिले थे आपको?
बॉम्बे।
बॉम्बे। बॉम्बे का टूर निकाल दिया आपने?
अरे, मैं तो 20 स्टेट घूम लिया अभी।
20 स्टेट?
पाकिस्तान बॉर्डर।
अच्छा।
हाँ, पंजाब से आता है ना।
हाँ, तो कितना टाइम हो गया आपको ये करते हुए?
मैं 5 साल हो गया, अभी घूम ही रहा हूँ।
5 साल से घर नहीं गए?
एक बार गया।
एक बार गया। तो कितना टाइम हो गया घर जाए को?
समझो 4 साल हो गया।
4 साल हो गया, 4 साल से बाहर ही है आप।
और।
ਬਿਲਕੁਲ ਆਪਾਂ ਕਿਲ੍ਹੇ ਦੇ ਉੱਪਰ ਆ ਗਏ ਆ ਜੀ, ਤੇ ਜਿੱਥੋਂ ਪੂਰਾ ਕਿਲ੍ਹਾ ਦਿਖਦਾ ਹੈਗਾ, ਸਾਰਾ ਆਸਾ ਪਾਸਾ ਕਿਲ੍ਹੇ ਦਾ ਦਿਖਦਾ ਹੈਗਾ। ਤੇ ਇਧਰਲੇ ਪਾਸੇ ਭਾਈ ਸਮੁੰਦਰ, ਬਿਲਕੁਲ ਸਮੁੰਦਰ ਦੇ ਕਿਨਾਰੇ ਤੇ ਬਣਿਆ ਹੋਇਆ ਇਹ ਕਿਲ੍ਹਾ। ਤੇ ਇਹ ਕਿਲ੍ਹਾ ਕਿਹਨੇ ਬਣਾਇਆ, ਕਿਵੇਂ ਬਣਿਆ ਤੇ ਕਿੰਨਾ ਕਿੰਨਾ ਨੇ ਆ ਕੇ ਇਹਦੇ ਉੱਪਰ ਰਾਜ ਕੀਤਾ, ਤੇ ਆਪਾਂ ਤੁਹਾਡੇ ਨਾਲ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਸਾਂਝੀਆਂ ਕਰਦੇ ਹਾਂ। 15 ਨਵੰਬਰ ਦਿਨ ਹੈਗਾ ਜੀ ਅੱਜ ਸ਼ਨੀਵਾਰ, ਤੇ ਸਾਲ 2025 ਆ ਜੀ। ਤੇ ਸਵੇਰੇ ਸਵੇਰੇ ਉੱਠਿਆ ਭਾਈ, ਸਵੇਰੇ ਸਵੇਰੇ ਉੱਠ ਕੇ ਤੁਹਾਨੂੰ ਪਤਾ ਆਪਾਂ ਨੂੰ ਕੁਛ ਨਹੀਂ ਦਿਖਦਾ ਨਾ, ਤੇ ਜਿਵੇਂ ਤੜਕੇ ਤੜਕੇ ਇਕੱਲੀ ਚਾਹ ਹੀ ਦਿਖਦੀ ਹੁੰਦੀ ਆ। ਤੇ ਚਾਹ ਲੈਣ ਦੇ ਮਾਰੀ ਭਾਈ ਤੁਰ ਕੇ ਜਿਹੜਾ ਸਵੇਰੇ ਸਵੇਰੇ ਕਿਲੋਮੀਟਰ 1.5 ਕਿਲੋਮੀਟਰ ਜਾ ਵੜਿਆ ਵੀ ਚੱਲ ਆਪ ਵੀ ਚਾਹ ਪੀ ਲਾਂਗੇ ਤੇ ਆਪਣੇ ਦੋਸਤ ਮਿੱਤਰਾਂ ਨੂੰ ਉਠਾ ਕੇ ਚਾਹ ਪਿਆ ਦਾਂਗੇ। ਤੇ ਰਾਤ ਭਾਈ ਜ਼ਿਆਦਾ ਹੀ ਲੇਟ ਹੋ ਗਏ ਸੀ, ਕਿਉਂਕਿ 12 ਵਜੇ ਤੋਂ ਬਾਅਦ ਇਹ ਲਾਈਟਾਂ ਲੂਟਾਂ ਸਾਰੀਆਂ ਬੰਦ ਕਰ ਦਿੰਦੇ ਆ ਤੇ ਬਿਲਕੁਲ ਹਨੇਰਾ ਹੋ ਜਾਂਦਾ ਇੱਥੇ, ਤੇ ਦਿਖਦਾ ਕੱਖ ਨਹੀਂ ਇੱਥੇ। ਉਸ ਤੋਂ ਮੁੜ ਕੇ ਫਿਰ ਭਾਈ ਟੈਂਟ ਟੁੰਟ ਕਸਿਆ ਆਪਾਂ, ਉਹ ਵੀ ਜਾ ਕੇ ਲੇਟ ਹੋ ਗਏ ਸੀਗੇ। ਤੇ ਸਾਹਮਣੇ ਉਹ ਬੀਚ ਹੈ ਜੀ, ਤੇ ਉਹ ਬੀਚ ਦੇ ਕੰਢੇ ਕੰਢੇ ਤੇ ਚੱਲਦੇ ਹਾਂ ਆਪਾਂ। ਇਹ ਵਾਲਾ ਉਹ ਸਾਹਮਣੇ ਬੀਚ ਹੈ ਜੀ, ਜਿਹੜਾ ਕਾਫੀ ਲੰਮਾ ਚੌੜਾ ਹੈਗਾ, ਤੇ ਸਵੇਰ ਦੀਆਂ ਵਧੀਆ ਰੌਣਕਾਂ ਇੱਥੇ। ਇਹ ਰੇਤ ਤੇ ਗੱਡੀਆਂ ਗੁੱਡੀਆਂ ਵਧੀਆ ਭਜਾ ਲੈਂਦੇ ਆ। ਸਾਹਮਣੇ ਉਹ ਤੇ ਚੱਲਦੇ ਆ ਪਹਿਲਾਂ ਭਾਈ ਚਾਹ ਪਾਣੀ ਪੀਂਦੇ ਹਾਂ ਹਨਾ, ਤੇ ਫਿਰ ਜਿਹੜੀਆਂ ਗੱਲਾਂ ਬਾਤਾਂ ਸਾਰੀਆਂ ਸਾਂਝੇ ਕਰਾਂਗੇ, ਤੇ ਫਿਰ ਦੇਖਾਂਗੇ ਜਿਹੜਾ ਆਸੇ-ਪਾਸੇ ਦਾ ਮਾਹੌਲ ਹੋਇਆ ਜੀ। ਚਾਹ ਪੀ ਕੇ ਫੇਰ ਹੀ ਅੱਖ ਖੁੱਲੂਗੀ।
ਇਧਰਲੇ ਪਾਸੇ ਆਪਾਂ ਟੈਂਟ ਲਾਇਆ ਸੀਗਾ ਜੀ, ਤੇ ਜਿਹੜਾ ਇਹਨਾਂ ਦਾ ਬਿਲਕੁਲ ਮੇਨ ਪੁਆਇੰਟ ਆ। ਇੱਧਰਲੇ ਪਾਸੇ ਭਾਈ ਫੋਟੋ ਫੋਟੋ ਖਿੱਚਦੇ ਆ ਕੇ, ਤੇ ਬਾਈ ਕਹਿੰਦਾ ਇੱਧਰ ਸਾਈਕਲ ਉੱਪਰ ਚੜਾ ਕੇ ਲਾ ਲਓ ਤੇ ਇੱਧਰਲੇ ਪਾਸੇ ਟੈਂਟ ਲਾ ਲਓ ਕਹਿੰਦਾ। ਤੇ ਸਾਹਮਣੇ ਉਹ ਬਾਈ ਦਾ ਦਫ਼ਤਰ ਬਣਿਆ ਹੋਇਆ ਹੈਗਾ, ਜਿਹੜਾ ਬਾਈ ਰਾਤ ਨੂੰ ਇੱਥੋਂ ਸਿਕਿਉਰਿਟੀ ਕਰਦਾ ਹੈਗਾ। ਤੇ ਠਾਉਣੇ ਆ ਇਹਨਾਂ ਨੂੰ, ਪਿਆਉਣੇ ਆ ਚਾਹ ਜੀ। ਟੈਂਟ ਟੁੰਟ ਭਾਈ ਆਪਾਂ ਇਕੱਠਾ ਕਰ ਲਿਆ ਤੇ ਧੁੱਪ ਵੀ ਕਾਫੀ ਚੜ੍ਹ ਆਈ ਆ ਹੁਣੇ। ਇਧਰਲੇ ਪਾਸੇ ਆਹ ਪਾਰਕ, ਤੇ ਪਾਰਕ ਅਜੇ ਖੁੱਲੀ ਨਹੀਂ ਹੋਈ। ਪਾਰਕ ਦਾ ਵੀ ਟਾਈਮ ਆ ਭਾਈ, ਕਹਿੰਦੇ ਇਹ ਸ਼ਾਮ ਜਿਹੇ ਨੂੰ ਖੁੱਲਦੀ ਆ ਪਾਰਕ। ਸ਼ਾਮ ਨੂੰ 5 ਕੁ ਵਜੇ ਤੋਂ ਲੈ ਕੇ ਜਿਹੜਾ ਰਾਤ ਨੂੰ 12 ਵਜੇ ਤੱਕ ਖੁੱਲਦੀ ਆ ਇਹ। ਤੇ ਸਾਹਮਣੇ ਉਹ ਸਿਕਿਉਰਿਟੀ ਗਾਰਡ। ਇਧਰਲੇ ਪਾਸੇ ਆ ਭਾਈ ਬੀਚ ਉਹ, ਜਿਹੜੀ ਆਪਾਂ ਤੁਹਾਨੂੰ ਰਾਤ ਨਹੀਂ ਦਿਖਾਈ ਤੇ ਆ ਹੁਣ ਦਿਖਾ ਦਿੰਨੇ ਆ ਜੀ। ਇਧਰਲੇ ਪਾਸੇ ਉਹ ਬੀਚ ਆ ਤੇ ਇਸ ਬੀਚ ਦਾ ਨਾਮ ਹੈ ਜੀ ਮੁਜ਼ਾਪੀਲਗੜ ਬੀਚ। ਤੇ ਇਹ ਕਨੂਰ ਡਿਸਟ੍ਰਿਕਟ ਦੇ ਵਿੱਚ ਪੈ ਜਾਂਦੀ ਆ। ਕਨੂਰ ਸ਼ਹਿਰ ਵੀ ਆ ਤੇ ਇੱਥੋਂ ਦਾ ਡਿਸਟ੍ਰਿਕਟ ਵੀ ਆ, ਤੇ ਜਿਹੜਾ ਬਹੁਤ ਸੋਹਣਾ ਸ਼ਹਿਰ ਆ। ਤੇ ਉਹਦੀਆਂ ਆਪਾਂ ਗੱਲਾਂ ਬਾਤਾਂ ਜਾ ਕੇ ਕਰਾਂਗੇ ਤੇ ਉਹ ਵੀ ਤੁਹਾਨੂੰ ਕਨੂਰ ਸ਼ਹਿਰ ਵੀ ਦਿਖਾਵਾਂਗੇ। ਤੇ ਇੱਥੋਂ 15 ਜਾਂ 14 ਕਿਲੋਮੀਟਰ ਦੂਰੀ ਤੇ ਹੈਗਾ। ਤੇ ਜੇ ਇਸ ਬੀਚ ਦੀ ਗੱਲ ਕਰੀਏ ਬਾਈ, ਤੇ ਬੀਚ ਇੱਥੋਂ ਕਾਫੀ ਜਿਹੜਾ ਫੇਮਸ ਬੀਚ ਹੈ ਇੱਥੋਂ ਦਾ, ਬੜਾ ਮਸ਼ਹੂਰ ਬੀਚ ਆ। ਇਹਦੀ ਲੰਬਾਈ ਹੈਗੀ ਆ ਲਗਭਗ 4 ਕਿਲੋਮੀਟਰ ਦੀ ਜੀ, 4 ਕਿਲੋਮੀਟਰ ਦੀ ਲੰਬਾ ਚੌੜਾ ਬੀਚ ਹੈ ਇਹ। ਤੇ ਰਾਤ ਨੂੰ ਇੱਥੇ ਵਧੀਆ ਰੌਣਕ ਹੁੰਦੀ ਆ, ਤੜਕੇ ਤਾਂ ਇੱਥੇ ਕੋਈ ਇੰਨਾ ਖਾਸ ਨਹੀਂ ਹੁੰਦਾ। ਤੇ ਇੱਥੋਂ ਦੀ ਭਾਈ ਜਿਹੜੀ ਇਹ ਰੇਤ ਮੰਨੀ ਜਾਂਦੀ, ਕਹਿੰਦਾ ਬੜੀ ਸਖਤ ਰੇਤ ਆ। ਵੈਸੇ ਆਮ ਬੀਚਾਂ ਤੇ ਕੋਈ ਮੋਟਰਸਾਈਕਲ ਜਾਂ ਸਾਈਕਲ ਤੁਰਦਾ ਨਹੀਂ, ਤੇ ਇਹਦੇ ਉੱਪਰ ਭਾਈ ਇਹ ਰਾਤ ਨੂੰ ਗੱਡੀਆਂ ਵੀ ਭਜਾਉਂਦੇ ਆ, ਮੋਟਰਸਾਈਕਲ ਵੀ ਭਜਾਉਂਦੇ ਆ, ਤੇ ਵਧੀਆ ਇੱਥੇ ਬੁੱਲਾ ਲੈਂਦੇ ਆ। ਤੇ ਬੜੀ ਸੜਕ ਵਾਂਗੂ ਸੜਕ ਹੀ ਬਣੀ ਹੋਈ ਆ, ਐਡੀ ਸਖਤ ਰੇਤ ਹੈਗੀ ਆ। ਆਪਾਂ ਵੀ ਸਾਈਕਲ ਭਜਾ ਕੇ ਦੇਖਿਆ ਗਾ, ਆਪਣਾ ਸਾਈਕਲ ਵਧੀਆ ਭੱਜਦਾ ਇਹ ਤੇ। ਤੇ ਇੱਥੇ ਕਹਿੰਦਾ ਭਾਈ ਇੱਕ ਆਈਲੈਂਡ ਹੈਗਾ ਗਾ, ਜਿਹਦਾ ਨਾਮ ਹੈਗਾ ਦਮਦਾਰ ਆਈਲੈਂਡ। ਤੇ ਕਹਿੰਦਾ ਉੱਥੇ ਲੋ ਟਾਈਡ ਦੇ ਵਿੱਚ ਜਦੋਂ ਪੈਦਲ ਵੀ ਤੁਰ ਕੇ ਜਾਇਆ ਜਾ ਸਕਦਾ ਗਾ। ਸ਼ਾਇਦ ਉਹ ਸਾਹਮਣੇ ਉਹ ਆਈਲੈਂਡ ਹੈਗਾ ਤੇ ਉੱਥੇ ਕਹਿੰਦਾ ਤੁਰ ਕੇ ਵੀ ਜਾਇਆ ਜਾ ਸਕਦਾ ਗਾ। ਤੇ ਇੱਥੋਂ ਤੋਂ ਮਤਲਬ ਕਿ 300 ਮੀਟਰ, 200 ਮੀਟਰ, ਕੋਈ ਜ਼ਿਆਦਾ ਉਹ ਨਹੀਂ ਆ, ਇਹ ਸਮੁੰਦਰ ਵੀ ਡੂੰਘਾ ਹੋਊਗਾ ਇੱਥੋਂ। ਇੱਥੋਂ ਆ ਪਲੇਨ ਹੀ ਆ।
ਤੇ ਇਹੀ ਗੱਲਾਂ ਬਾਤਾਂ ਸੀਗੀਆਂ ਜੀ ਇਸ ਬੀਚ ਦੀਆਂ। ਤੇ ਇਹਦੇ ਨਾਲ ਹੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਸ ਕਰਦਾ ਸਾਰੇ ਜਣੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਹਾਂ ਜੀ, ਤੁਹਾਡੀਆਂ ਦੁਆਵਾਂ ਤੇ ਉਸ ਮਾਲਕ ਦੀ ਕਿਰਪਾ ਦੇ ਨਾਲ। ਤੇ ਅੱਜ ਦਾ ਜਿਹੜਾ ਆਪਣਾ ਸਫ਼ਰ ਹੈਗਾ ਜੀ, ਅੱਜ ਦਾ ਸਫ਼ਰ ਕੇਰਾਂ ਦਾ ਆਪਣਾ ਇੱਥੋਂ ਦਾ ਜਿਹੜਾ ਕਨੂਰ ਸ਼ਹਿਰ ਹੀ ਆ, ਹਨਾ। ਕਨੂਰ ਸ਼ਹਿਰ ਇੱਥੋਂ 14 ਕਿਲੋਮੀਟਰ ਦੂਰੀ ਤੇ ਹੈਗਾ ਗਾ। ਤੇ ਉਸ ਤੋਂ ਬਾਅਦ ਭਾਈ ਅੱਗੇ ਦੇਖਾਂਗੇ ਅੱਗੇ ਕਿਹੜਾ ਰਾਹ ਫੜਨਾ ਆਪਾਂ। ਜਾਣਾ ਤਾਂ ਆਪਾਂ ਮੈਂਗਲੁਰੂ ਵਾਲੀ ਸਾਈਡ ਆ, ਤੇ ਮੈਂਗਲੁਰੂ ਹੈ ਜੀ ਇੱਥੋਂ ਕਾਫੀ ਦੂਰ ਪਿਆ ਹੈਗਾ, ਕਮ ਸੇ ਕਮ 200 ਕਿਲੋਮੀਟਰ ਪਿਆ ਹੈਗਾ। ਤੇ ਦੇਖਦੇ ਹਾਂ ਭਾਈ ਅੱਜ ਕਿੱਥੇ ਕੁ ਤੱਕ ਪਹੁੰਚਾਂਗੇ, ਹਨਾ। ਤੇ ਸਾਰੀ ਗੱਲਬਾਤ ਤੁਹਾਡੇ ਨਾਲ ਆਪਾਂ ਸਾਂਝੀ ਕਰਦੇ ਰਵਾਂਗੇ। ਤੇ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੇ ਜਿਹੜਾ ਵੀ ਮੇਰਾ ਵੀਰ ਭਰਾ ਨਵਾਂ ਆਉਂਦਾ ਗਾ ਤੇ ਉਹਨਾਂ ਨੂੰ ਵੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਉਹ ਵੀ ਭਾਈ ਆਪਣਾ ਚੈਨਲ ਜਿਹੜਾ ਸਬਸਕ੍ਰਾਈਬ ਕਰ ਲੈਣ ਤੇ ਜਿਹੜੀ ਅੱਗੇ ਵਾਲੀ ਵੀਡੀਓ ਆਪਣੀ ਮਿਸ ਨਾ ਕਰ ਸਕੋ, ਹਨਾ ਤੁਸੀਂ। ਤੇ ਨੋਟੀਫਿਕੇਸ਼ਨ ਤੁਹਾਡੇ ਕੋਲੇ ਆਉਂਦਾ ਰਹੇ ਆਪਣੀ ਵੀਡੀਓ ਦਾ। ਤੇ ਤੜਕੋ ਤੜਕੀ ਭਾਈ ਫੋਟੋ ਖਿੱਚਣ ਵਾਲਾ ਪ੍ਰੋਗਰਾਮ, ਵਧੀਆ ਕੰਮ। ਬਿੱਟੂ ਖਿੱਚ ਦੇ ਇੱਕ ਅੱਧੀ, ਖਿੱਚ ਦੇ ਇੱਕ ਅੱਧੀ ਮੈਂ ਕਿਹਾ। ਹਾਂ, ਖਿੱਚ ਦੇ, ਖਿੱਚ ਦੇ। ਤੇ ਦੁਕਾਨਾਂ ਦੁਕੂਨਾਂ ਵੀ ਭਾਈ ਅਜੇ ਖੁੱਲੀਆਂ ਨਹੀਂ ਹੋਈਆਂ। ਉਹ ਸਾਹਮਣੇ ਦੁਕਾਨ ਹੈਗੀ ਆ, ਉੱਥੇ ਆਪਾਂ ਰਾਤ ਜਿਹੜਾ ਹਲਕਾ ਫੁਲਕਾ ਕੁਝ ਖਾਧਾ ਸੀਗਾ ਤੇ ਚਾਹ ਚੂਹ ਪੀਤੀ ਸੀ, ਹਨਾ। ਤੇ ਉਹ ਵੀ ਨਹੀਂ ਖੁੱਲਿਆ ਹਜੇ, ਕਿਉਂਕਿ ਭਾਈ ਜਿਹੜਾ ਬੀਚ ਹੈ ਸ਼ਾਮ ਨੂੰ ਹੀ ਖੁੱਲਦਾ ਗਾ, ਤੇ ਉਸ ਤੋਂ ਪਹਿਲਾਂ ਇਹਨਾਂ ਨੇ ਖੋਲ ਕੇ ਕੀ ਕਰਨਾ, ਹਨਾ। ਇੱਥੇ ਭਾਈ ਰਾਤ ਆਪਾਂ ਟੈਂਟ ਲਾਇਆ ਸੀਗਾ। ਇਹ ਇਹਨਾਂ ਦਾ ਜਿਹੜਾ ਮੇਨ ਪੁਆਇੰਟ ਆ, ਸੈਲਫੀ ਪੁਆਇੰਟ, ਇੱਥੇ ਆ ਕੇ ਫੋਟੋ ਫੋਟੋ ਖਿੱਚਦੇ ਆ। ਤੇ ਹੁਣ ਚੱਲੀਏ ਆਪਾਂ ਵਧੀਆ ਅੱਗੇ ਵੱਲ ਨੂੰ। ਸਾਈਕਲ ਆਪਣਾ ਪੂਰਾ ਤਿਆਰ ਖੜਾ ਗਾ। ਤੇ ਇਧਰਲੇ ਪਾਸੇ ਆ ਬੜਾ ਸੋਹਣਾ ਰਾਹ ਬਣਿਆ ਹੋਇਆ ਹੈਗਾ ਜੀ, ਤੇ ਬੜੀ ਸੋਹਣੀ ਸੜਕ ਆ, ਆਸੇ ਪਾਸੇ ਜਿਹੜੇ ਦਰਖਤ ਆ ਨਾਰੀਅਲਾਂ ਦੇ, ਤੇ ਇਧਰਲੇ ਪਾਸੇ ਉਹੀ ਬੀਚ ਦੀ ਜਿਹੜੀ ਪਾਰਕ ਬਣੀ ਹੋਈ ਆ। ਤੇ ਹੁਣ ਆਪਾਂ ਚੜ੍ਹਦੇ ਆ ਭਾਈ NH 66 road ਤੇ, ਕਿਉਂਕਿ ਉਹੀ ਆਪਣਾ ਵਾਲੀ ਵਾਰਸ ਆ। ਹੁਣ ਜਿੰਨਾ ਚਿਰ ਆਪਾਂ ਗੋਆ ਨਹੀਂ ਪਹੁੰਚਦੇ ਤੇ ਓਨਾ ਚਿਰ NH 66 ਹੀ ਆਪਣਾ ਸਹਾਰਾ ਗੀ। ਆ ਗਿਆ ਜੀ ਸਾਹਮਣੇ NH 66 road. ਆ ਲੋ ਜੀ, ਚੜ੍ਹ ਗਿਆ 66 ਰੋਡ ਤੇ, ਜਿਹੜਾ ਟੁੱਟਿਆ ਭੱਜਿਆ ਰੋਡ ਆ। ਮਾੜਾ ਮੋਟਾ ਕੇ ਨਹਾਉਣੇ ਆ ਤੇ ਭਾਈ ਮੁੜ ਕੇ ਆ 66 ਰੋਡ ਨਸਲ ਵਿਗਾੜ ਦਿੰਦਾ ਹੈਗਾ। ਅੱਜ ਭਾਈ ਅੱਜ ਰੋਡ ਸਾਫ਼ ਹੋਵੇ, ਬਾਕੀ ਗੱਲਾਂ ਦਾ ਕੋਈ ਨਹੀਂ ਆ, ਭਾਵੇਂ ਗਰਮੀ ਜਿੰਨੀ ਮਰਜ਼ੀ ਹੋ ਜੇ, ਤੇ ਰੋਡ ਅੱਜ ਸਾਫ਼ ਹੋਵੇ ਜੀ ਤੇ ਬਾਹਲੀਆਂ ਚੜ੍ਹਾਈਆਂ ਨਾ ਪੈਣ। ਬਾਕੀ ਗਰਮੀ ਗੁਰਮੀ ਦੇਖ ਲਾਂਗੇ ਜੀ ਆਪਾਂ। ਕੰਨੂਰ ਸ਼ਹਿਰ ਦੇ ਅੰਦਰ ਆਪਾਂ ਆ ਗਏ ਹਾਂ ਤੇ ਸਾਹਮਣੇ ਕਿਲ੍ਹੇ ਦਾ ਬੋਰਡ ਲੱਗਿਆ ਹੋਇਆ ਹੈਗਾ ਜੀ, ਐਂਗਲਿਊਸ ਫੋਰਟ। ਤੇ ਜਿਹੜਾ ਕਿਲ੍ਹਾ ਇੱਥੋਂ ਦੇ ਪੁਰਤਗਾਲੀਆਂ ਨੇ ਬਣਾਇਆ ਸੀਗਾ ਤੇ ਆਪਾਂ ਉਸ ਕਿਲ੍ਹੇ ਦੇ ਵਿੱਚ ਚੱਲੇ ਹਾਂ ਹੁਣ। ਬਾਕੀ ਤਾਂ ਕੁਝ ਇੱਥੇ ਐਡਾ ਖਾਸ ਹੈ ਨਹੀਂ ਗਾ, ਕਿਉਂਕਿ ਬੀਚਾਂ ਹੀ ਨੇ ਦੇਖਣ ਵਾਲੀਆਂ ਸਾਰੀਆਂ, ਤੇ ਬੀਚਾਂ ਬੂਚਾਂ ਤਾਂ ਫਿਰ ਛੱਡ ਦਿੰਦੇ ਆ ਜੀ ਆਪਾਂ। ਤੇ ਕਿਲ੍ਹਾ ਦੇਖਣ ਵਾਲਾ ਹੈਗਾ ਤੇ ਕਿਲ੍ਹੇ ਦਾ ਜਿਹੜਾ ਪੁਰਾਣਾ ਇਤਿਹਾਸ ਵੀ ਹੈਗਾ, ਕਾਫੀ ਜਿਹੜਾ ਪੁਰਾਣਾ ਕਿਲ੍ਹਾ ਇਹ। ਤੇ ਕਿਲ੍ਹਾ ਤੁਹਾਨੂੰ ਦਿਖਾਉਣੇ ਆ ਜੀ। ਦੇਖਦੇ ਆ, ਪਹਿਲਾਂ ਚਾਹ ਪਾਣੀ ਦਾ ਹੀਲਾ ਕਰਦੇ ਆ ਜਾ ਕੇ, ਜੇ ਚਾਹ ਪਾਣੀ ਮਿਲ ਜੇ ਤੇ ਫਿਰ ਤੁਹਾਨੂੰ ਆਪਾਂ ਕਿਲ੍ਹਾ ਦਿਖਾਉਣੇ ਆ ਜੀ। ਇੱਧਰਲੇ ਪਾਸੇ ਮੋਰ ਬੜੇ ਆ ਜੀ। ਕਿਲ੍ਹੇ ਦੇ ਅੰਦਰ ਵੜਦੇ ਸਾਰ ਹੀ ਭਾਈ ਕੰਟੀਨ ਸੀਗੀ ਤੇ ਉੱਥੋਂ ਆਪਾਂ ਨੂੰ ਚਾਹ ਮਿਲ ਗਈ ਆ, ਜਿਹਦੀ ਆਪਾਂ ਪਿੱਛੇ ਗੱਲ ਕਰਦੇ ਆਉਂਦੇ ਸੀਗੇ। ਤੇ ਨਾਲ ਸਵੇਰ ਦਾ ਜਿਹੜਾ ਖਾਣਾ ਪੀਣਾ ਆਪਣਾ, ਬਿਸਕੁਟਾਂ ਦਾ ਪੈਕਟ ਤੇ ਇੱਕ ਚਾਹ ਦਾ ਕੱਪ। ਤੇ ਪੀ ਲਈਏ ਚਾਹ ਪਾਣੀ ਤੇ ਫਿਰ ਚੱਲਦੇ ਹਾਂ ਆਪਾਂ ਅੰਦਰ ਕਿਲ੍ਹੇ ਦੇ, ਦੇਖਦੇ ਹਾਂ ਕੀ ਗੱਲਬਾਤ ਆ ਨਾ ਕਿਲ੍ਹੇ ਦੀ, ਤੇ ਤੁਹਾਨੂੰ ਵੀ ਆਪਾਂ ਦਿਖਾਉਂਦੇ ਰਵਾਂਗੇ। ਚਾਹ ਪਾਣੀ ਆਪਾਂ ਪੀ ਲਿਆ ਜੀ ਤੇ ਹੁਣ ਚੱਲਦੇ ਹਾਂ ਆਪਾਂ ਕਿਲ੍ਹੇ ਦੇ ਅੰਦਰ। ਤੇ ਇੱਧਰਲੇ ਪਾਸੇ ਟਿਕਟ ਕਾਊਂਟਰ ਤੇ ਟਿਕਟ ਆਪਾਂ ਲੈ ਲਈ ਆ। ਜੇ ਕੈਸ਼ ਟਿਕਟ ਕਰਾਉਣਾ ਤੇ 25 ਰੁਪਏ ਭਾਈ, ਤੇ ਇਧਰੋਂ ਆਨਲਾਈਨ ਬੁਕਿੰਗ ਹੁੰਦੀ ਆ ਜੇ ਬੰਦੇ ਕੋਲ ਕੈਸ਼ ਨਾ ਹੋਵੇ। ਤੇ ਆਨਲਾਈਨ ਬੁਕਿੰਗ ਆਪਾਂ ਦੇ 60 ਰੁਪਏ ਲੱਗੇ ਆ ਤਿੰਨੇ ਭਰਾਵਾਂ ਦੇ। ਤੇ ਇਧਰਲੇ ਪਾਸੇ ਆ ਮੇਨ ਰਾਹ ਗਾ ਜਿਹੜਾ ਕਿਲ੍ਹੇ ਨੂੰ ਜਾਂਦਾ ਗਾ। ਤੇ ਸਾਹਮਣੇ ਕੁਝ ਰੂਲ ਰੈਗੂਲੇਸ਼ਨ ਲਿਖੇ ਹੋਏ ਆ ਜੀ ਇਸ ਕਿਲ੍ਹੇ ਦੇ, ਤੇ ਉਹ ਵੀ ਤੁਹਾਨੂੰ ਆਪਾਂ ਦਿਖਾਉਣੇ ਆ ਵੀ ਕੀ ਕੀ ਜਿਹੜੇ ਵਿੱਚ ਇਹਦੇ ਅਲਾਊਡ ਹੈਗਾ ਤੇ ਕੀ ਕੋਈ ਅਲਾਊਡ ਹੈ ਨਹੀਂਗਾ। ਤੇ ਪਹਿਲਾਂ ਦੱਸ ਦਈਏ, ਜਿਹੜਾ ਇੰਡੀਅਨ ਬੰਦਾ ਗਾ ਉਹਦੇ 25 ਰੁਪਏ ਟਿਕਟ ਆ ਤੇ ਜਿਹੜਾ ਬਾਹਰ ਤੋਂ ਬੰਦਾ ਘੁੰਮਣ ਆਉਂਦਾ ਉਹਦੇ 300 ਰੁਪਏ ਟਿਕਟ ਹੈ। ਤੇ ਇਹ ਸਾਹਮਣੇ ਬੋਰਡ ਲੱਗਿਆ ਹੈਗਾ ਜਿਹੜਾ ਦਾ ਕਿਲ੍ਹਾ ਖੁੱਲ੍ਹਣ ਦਾ ਸਮਾਂ ਵੀ ਲਿਖਿਆ ਹੋਇਆ ਹੈਗਾ ਜੀ, 8 ਵਜੇ ਤੋਂ ਲੈ ਕੇ 6 ਵਜੇ ਤੱਕ ਕਿਲ੍ਹਾ ਖੁੱਲ੍ਹਦਾ ਗਾ। ਤੇ ਡਰੋਨ ਉਡਾਉਣਾ ਮਨ੍ਹਾ ਗਾ, ਫੋਟੋਗ੍ਰਾਫੀ ਕਰ ਸਕਦੇ ਆ ਕੈਮਰੇ ਨਾਲ, ਬਾਕੀ ਆਪਣਾ ਸਟੈਂਡ ਲਾਉਣਾ ਮਨ੍ਹਾ ਗਾ। ਅੰਦਰ ਕੁਝ ਖਾਣਾ ਪੀਣਾ ਨਹੀਂ ਲਿਜਾ ਸਕਦੇ ਤੇ ਨਾ ਹੀ ਕੁਝ ਅੰਦਰ ਆਪਾਂ ਬਣਾ ਸਕਦੇ ਹਾਂ। ਤੇ ਮੋਟਰਸਾਈਕਲ, ਗੱਡੀ ਕੋਈ ਅੰਦਰ ਨਹੀਂ ਜਾਂਦਾ, ਨਾ ਹੀ ਸਾਈਕਲ ਜਾਂਦਾ ਤੇ ਨਾ ਹੀ ਕੋਈ ਘੋੜ ਸਵਾਰੀ ਕਰਕੇ ਜਾਊਗਾ ਜੀ। ਤੇ ਅੰਦਰ ਇੱਧਰ ਬੜੀ ਵਧੀਆ ਚੀਜ਼ ਬੋਰਡ ਲੱਗਿਆ ਹੋਇਆ ਹੈਗਾ, ਤੇ ਅੰਦਰ ਕਹਿੰਦੇ ਸਮੋਕਿੰਗ ਕਰਨਾ ਮਨ੍ਹਾ ਗਾ। ਤੇ ਸਾਰੇ ਕਿਲ੍ਹੇ ਦੇ ਵਿੱਚ CCTV ਕੈਮਰੇ ਲੱਗੇ ਹੋਏ ਆ। ਤੇ ਕਿਲ੍ਹੇ ਦਾ ਨਾਮ ਹੈਗਾ ਜੀ ਐਂਗਲੋਸ ਫੋਰਟ ਕਿਲ੍ਹਾ।
ਕਿਲ੍ਹੇ ਦੀਆਂ ਕੰਧਾਂ ਕੁੰਧਾਂ ਤੋਂ ਤੁਸੀਂ ਦੇਖ ਸਕਦੇ ਹੋ ਵੀ ਕਿਲ੍ਹਾ ਜਿਹੜਾ ਕਾਫੀ ਸਾਲ ਪੁਰਾਣਾ ਹੈਗਾ। ਤੇ ਆਸੇ-ਪਾਸੇ ਕਿਲ੍ਹੇ ਦੇ ਜਿਹੜੇ ਤੋਪਾਂ ਲੱਗੀਆਂ ਹੋਈਆਂ ਨੇ, ਇਹ ਵੀ ਉਹਨਾਂ ਵੇਲਿਆਂ ਦੀਆਂ ਬਹੁਤ ਪੁਰਾਣੀਆਂ ਤੋਪਾਂ ਨੇ। ਤੇ ਇਹ ਵਾਲਾ ਮੁੱਖ ਗੇਟ ਆ ਜੀ। ਇਹ ਵਾਲਾ ਅੰਦਰ ਆਓ, ਇਦਾਂ ਦਾ ਕੁਛ ਕਿਲ੍ਹਾ ਹੈਗਾ ਜੀ। ਬਿਲਕੁਲ ਆਪਾਂ ਕਿਲ੍ਹੇ ਦੇ ਉੱਪਰ ਆ ਗਏ ਹਾਂ ਜੀ, ਤੇ ਜਿੱਥੋਂ ਪੂਰਾ ਕਿਲ੍ਹਾ ਦਿਖਦਾ ਹੈਗਾ, ਸਾਰਾ ਆਸਾ-ਪਾਸਾ ਕਿਲ੍ਹੇ ਦਾ ਦਿਖਦਾ ਹੈਗਾ। ਤੇ ਇਧਰਲੇ ਪਾਸੇ ਭਾਈ ਸਮੁੰਦਰ, ਬਿਲਕੁਲ ਸਮੁੰਦਰ ਦੇ ਕਿਨਾਰੇ ਤੇ ਬਣਿਆ ਹੋਇਆ ਇਹ ਕਿਲ੍ਹਾ। ਤੇ ਇਹ ਕਿਲ੍ਹਾ ਕਿਹਨੇ ਬਣਾਇਆ, ਕਿਵੇਂ ਬਣਿਆ ਤੇ ਕਿੰਨਾ ਕਿੰਨਾ ਨੇ ਆ ਕੇ ਇਹਦੇ ਉੱਪਰ ਰਾਜ ਕੀਤਾ, ਤੇ ਆਪਾਂ ਤੁਹਾਡੇ ਨਾਲ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਸਾਂਝੀਆਂ ਕਰਦੇ ਹਾਂ। ਤੇ ਇਹ ਕਿਲ੍ਹਾ ਜਿਹੜਾ 1505 ਦੇ ਵਿੱਚ ਬਣਾਇਆ ਗਿਆ ਸੀਗਾ ਪੁਰਤਗਾਲੀਆਂ ਦੁਆਰਾ। ਤੇ ਪੁਰਤਗਾਲੀਆਂ ਨੇ ਜਦੋਂ ਇੱਥੇ ਆਏ ਸੀਗੇ, ਜਦੋਂ ਪੁਰਤਗਾਲੀ ਇੱਥੇ ਆਏ ਸੀਗੇ ਤੇ ਉਹਨਾਂ ਨੇ ਇਹ ਕਿਲ੍ਹਾ ਬਣਾਇਆ ਸੀਗਾ 1505 ਦੇ ਵਿੱਚ। ਤੇ ਉਹ ਕਿਲ੍ਹਾ ਇਹਨਾਂ ਨੇ ਬਣਾਇਆ ਕਾਹਦੇ ਲਈ ਸੀਗਾ? ਵੀ ਇੱਥੇ ਵਪਾਰਕ ਤੌਰ ਤੇ ਬਣਾਇਆ ਸੀਗਾ ਉਹਨਾਂ ਨੇ, ਵੀ ਜਿਹੜੇ ਆਸੇ-ਪਾਸੇ ਵਿਦੇਸ਼ਾਂ ਤੋਂ ਵਪਾਰ ਕਰਨ ਆਉਂਦੇ ਸੀਗੇ ਤੇ ਇੱਥੇ ਆਹ ਜਿਹੜੀਆਂ ਥੱਲੇ ਆਹ ਬੈਰਕਾਂ ਜਿਹੀਆਂ ਬਣੀਆਂ ਹੋਈਆਂ ਨੇ, ਤੇ ਇੱਥੇ ਭਾਈ ਉਹਨਾਂ ਦੇ ਗੋਦਾਮ ਬਣੇ ਹੋਏ ਆ। ਤੁਹਾਨੂੰ ਪਤਾ ਜਿਵੇਂ ਮਸਾਲਿਆਂ ਦਾ ਕਾਰੋਬਾਰ ਇੱਧਰ ਜ਼ਿਆਦਾ ਹੀ ਸੀਗਾ ਉਹ ਪੁਰਾਣੇ ਸਮੇਂ ਦੇ ਵਿੱਚ, ਤੇ ਹੁਣ ਵੀ ਮੰਨਿਆ ਜਾਂਦਾ ਮਸਾਲਿਆਂ ਵਿੱਚ। ਤੇ ਉਹ ਮਸਾਲਿਆਂ ਦਾ ਜਿਹੜੀ ਰੀਤੀ ਰਿਵਾਜ ਚਲਾਇਆ ਸੀਗਾ, ਉਹ ਪੁਰਤਗਾਲੀਆਂ ਨੇ ਆ ਕੇ ਚਲਾਇਆ ਸੀਗਾ। ਉਹੀ ਜਿਹੜਾ ਵਪਾਰ ਕਰਦੇ ਹੁੰਦੇ ਸੀਗੇ ਮਸਾਲਿਆਂ ਦਾ। ਤੇ ਉਸ ਤੋਂ ਬਾਅਦ ਜੀ ਇੱਥੇ ਡੱਚ ਆ ਗਏ ਸੀਗੇ, ਤੇ ਡੱਚ ਆਏ ਸੀਗੇ ਇੱਥੇ 1663 ਦੇ ਵਿੱਚ। ਉਸ ਤੋਂ ਬਾਅਦ ਡੱਚ ਨੇ ਆ ਕੇ ਇੱਥੇ ਕਬਜ਼ਾ ਕੀਤਾ। ਤੇ ਜਿਵੇਂ ਉਹਨਾਂ ਨੇ ਕਿਲ੍ਹਾ ਦੇਖਿਆ ਸੀਗਾ ਵੀ ਕਿਲ੍ਹੇ ਦੇ ਵਿੱਚ ਇੱਦਾਂ ਦੀਆਂ ਗੱਲਾਂ ਬਾਤਾਂ ਹਨਾ, ਤੇ ਉਹਨਾਂ ਨੇ ਡੱਚ ਨੇ ਆਪਦੇ ਹਿਸਾਬ ਨਾਲ ਕਿਲ੍ਹੇ ਦੇ ਵਿੱਚ ਗੱਲਾਂ ਬਾਤਾਂ ਪਾਈਆਂ ਤੇ ਆਪਦੇ ਹਿਸਾਬ ਨਾਲ ਇਹਨੂੰ ਹੋਰ ਬਦਲਾਅ ਕੀਤਾ ਇਹਦਾ, ਕਿਲ੍ਹੇ ਦਾ। ਤੇ ਉਹਨਾਂ ਨੇ ਫਿਰ ਇਹ ਰਾਜਵੰਸ਼ਾਂ ਨੂੰ ਵੇਚਤਾ ਸੀ ਇਹ ਕਿਲ੍ਹਾ ਡੱਚ ਨੇ। ਤੇ ਉਸ ਤੋਂ ਬਾਅਦ ਇਹ 1790 ਦੇ ਨੇੜੇ ਤੇੜੇ ਇੱਥੇ ਅੰਗਰੇਜ਼ ਆ ਗਏ ਸੀਗੇ ਤੇ ਅੰਗਰੇਜ਼ਾਂ ਨੇ ਇਸ ਕਿਲ੍ਹੇ ਦੇ ਉੱਪਰ ਕਬਜ਼ਾ ਕਰ ਲਿਆ ਸੀਗਾ। ਤੇ ਅੰਗਰੇਜ਼ਾਂ ਨੇ ਜਦੋਂ ਕਬਜ਼ਾ ਕੀਤਾ ਸੀਗਾ ਤੇ ਉਹਨਾਂ ਨੇ ਵਰਤਿਆ ਕਾਹਦੇ ਲਈ ਸੀ ਇਹ ਜਿਹੜਾ ਕਿਲ੍ਹਾ ਗਾ? ਉਹਨਾਂ ਨੇ ਵਰਤਿਆ ਸੀ ਫੌਜੀ ਟਿਕਾਣੇ ਲਈ, ਫੌਜੀ ਟਿਕਾਣੇ ਲਈ ਵਰਤਿਆ ਸੀ ਇਹ ਕਿਲ੍ਹਾ। ਤੇ ਇਹ ਗੱਲਾਂ ਬਾਤਾਂ ਨੇ ਜੀ ਇਸ ਕਿਲ੍ਹੇ ਦੀਆਂ। ਤੇ ਬਾਕੀ ਕੁਛ ਆਪਾਂ ਆਪ ਤੁਹਾਨੂੰ ਦੱਸ ਦਿੰਦੇ ਹਾਂ ਇਸ ਕਿਲ੍ਹੇ ਬਾਰੇ ਜੀ। ਬਿਲਕੁਲ ਸਮੁੰਦਰ ਦੇ ਕਿਨਾਰੇ ਤੇ ਵਸਿਆ ਹੋਇਆ ਜੀ ਇਹ ਕਿਲ੍ਹਾ, ਤੇ ਬੜਾ ਸੋਹਣਾ ਜਿਹੜਾ ਆਲਾ ਦੁਆਲਾ ਵੀ ਦਿਖਦਾ ਇਸ ਕਿਲ੍ਹੇ ਦਾ। ਇਧਰਲੇ ਪਾਸੇ ਤੁਸੀਂ ਲੰਮੀ ਨਜ਼ਰ ਮਾਰੋਗੇ ਤਾਂ ਪਰਲੇ ਪਾਸੇ ਸਾਰਾ ਸਮੁੰਦਰ ਆ, ਇਧਰਲੇ ਪਾਸੇ ਜਿਹੜਾ ਕਨੂਰ ਸ਼ਹਿਰ ਰਹਿ ਜਾਂਦਾ ਹੈਗਾ। ਤੇ ਸਭ ਤੋਂ ਜਿਹੜੀ ਵਧੀਆ ਗੱਲ ਹੈ ਇਹਦੇ ਵਿੱਚ, ਜਿਹੜੀ ਆਪਾਂ ਤੁਹਾਨੂੰ ਪਹਿਲਾਂ ਪਿੱਛੇ ਦੱਸ ਕੇ ਆਏ ਵੀ ਕੁਛ ਵੀ ਜਿਹੜਾ ਅੰਦਰ ਆਪਾਂ ਇਹਦੇ ਖਾਣਾ ਪੀਣਾ ਨਹੀਂ ਲਿਆ ਸਕਦੇ ਤੇ ਨਾ ਹੀ ਕੁਛ ਅੰਦਰ ਇਹਦੇ ਬਣਾ ਸਕਦੇ ਆ। ਡਸਟਬਿਨ ਲੱਗੇ ਹੋਏ ਆ, ਬਹੁਤ ਵਧੀਆ ਜਿਹੜੀ ਸਾਫ਼ ਸਫਾਈ ਹੈ ਇਸ ਕਿਲ੍ਹੇ ਦੇ ਵਿੱਚ। ਤੇ ਹੁਣ ਇਹ ਕਿਲ੍ਹਾ ਜਿਹੜਾ ਸਰਕਾਰ ਵਜੋਂ ਸੰਭਾਲਿਆ ਜਾਂਦਾ ਗਾ, ਸਰਕਾਰ ਇਹਦੀ ਦੇਖ ਰੇਖ ਕਰਦੀ ਆ।
ਹੁਣ ਆਪਾਂ ਤੁਹਾਨੂੰ ਥੱਲੇ ਬੈਰਕਾਂ ਵੀ ਜਾ ਕੇ ਦਿਖਾ ਦਿੰਦੇ ਆ ਵੀ ਬੈਰਕਾਂ ਕਿੱਦਾਂ ਦੀਆਂ ਬਣੀਆਂ ਹੋਈਆਂ ਅੰਦਰ। ਆਹ ਵਾਲੀਆਂ ਅੰਦਰੋਂ ਬੈਰਕਾਂ ਬਣੀਆਂ ਹੋਈਆਂ ਨੇ ਜੀ। ਤੁਹਾਨੂੰ ਆਪਾਂ ਅੰਦਰ ਚੱਲ ਕੇ ਦਿਖਾ ਦਿੰਦੇ ਆ ਵੀ ਕਿੱਦਾਂ ਦੀਆਂ ਅੰਦਰੋਂ ਇਹ। ਤੇ ਉਸ ਤੋਂ ਬਾਅਦ ਭਾਈ ਆਹ ਤੋਪਾਂ ਲੱਗੀਆਂ ਹੋਈਆਂ ਨੇ ਉਸੇ ਸਮੇਂ ਦੀਆਂ, ਜਦੋਂ ਇੱਥੇ ਪੁਰਤਗਾਲੀ ਆਏ ਸੀਗੇ, ਉਹਨਾਂ ਨੇ ਜਦੋਂ ਕਿਲ੍ਹਾ ਬਣਾਇਆ ਸੀਗਾ ਤੇ ਉਸੇ ਸਮੇਂ ਦੀਆਂ ਇਹ ਜਿਹੜੀਆਂ ਤੋਪਾਂ ਲੱਗੀਆਂ ਹੋਈਆਂ ਨੇ ਇੱਥੇ। ਤੇ ਤੋਪਾਂ ਇਹ ਕਿਉਂ ਲਾਈਆਂ ਹੋਈਆਂ ਨੇ? ਕਿਉਂਕਿ ਇਹ ਸਮੁੰਦਰ ਦੇ ਕਿਨਾਰੇ ਤੇ ਬਣਿਆ ਹੋਇਆ ਹੈਗਾ ਵੀ ਇੱਧਰੋਂ ਜਿਹੜੇ ਕੋਈ ਵਪਾਰੀ ਵਪਾਰ ਕਰਨ ਆਉਂਦੇ ਸੀਗੇ ਤੇ ਭਾਈ ਇਸ ਕਿਲ੍ਹੇ ਦੇ ਉੱਪਰ ਕੋਈ ਹਮਲਾ ਨਾ ਕਰੇ। ਤੇ ਆਹ ਕਿਲ੍ਹੇ ਦੇ ਚਾਰੇ ਪਾਸੇ ਜਿਹੜਾ ਬਈ ਇਹ ਬਾਉਂਡਰੀ ਲਾਈਨ ਦੇ ਉੱਪਰ ਆਹ ਬਣਾਇਆ ਹੋਇਆ ਹੈਗਾ, ਜਿਹੜਾ ਪਾਣੀ ਖੜਾਉਣ ਵਾਸਤੇ। ਪਰਲੇ ਪਾਸੇ ਵੀ ਕੰਧ ਆ, ਉਰਲੇ ਪਾਸੇ ਵੀ ਕੰਧ ਆ, ਤੇ ਇਹਦੇ ਵਿੱਚ ਪਾਣੀ ਖੜਾਉਂਦੇ ਹੁੰਦੇ ਸੀ ਉਦੋਂ ਵੀ ਕੋਈ ਉਧਰਲੇ ਪਾਸੇ ਸਮੁੰਦਰ ਆ ਜਾਂਦਾ ਗਾ ਤੇ ਇੱਧਰਲੇ ਪਾਸੇ ਕੋਈ ਵੜੇ ਨਾ, ਖਤਰਾ ਨਾ ਹੋਵੇ ਇਹਨੂੰ ਕੋਈ। ਉਹ ਸਾਹਮਣੇ ਬਾਈ, ਉਹ ਬੱਸ ਵਾਲਾ ਬਾਈ ਗਾਣੇ ਨਹੀਂ ਬੰਦ ਕਰਦਾ ਤੇ ਮੈਨੂੰ ਲੱਗਦਾ ਜਾ ਕੇ ਕਹਿਣਾ ਪਊਗਾ ਬਾਈ ਨੂੰ। ਤੇ ਆਹ ਵਾਲੀ ਪਾਰਕਿੰਗ ਹੈ ਜੀ ਇਸ ਕਿਲ੍ਹੇ ਦੀ। ਤੇ ਸਾਰਾ ਕਿਲ੍ਹਾ ਆਪਾਂ ਦੇਖ ਲਿਆ ਤੇ ਸਾਰੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਆਪਾਂ ਸਾਰੀਆਂ ਸਾਂਝੀਆਂ ਕਰ ਲਈਆਂ। ਤੇ ਹੁਣ ਆਪਾਂ ਚੱਲਦੇ ਹਾਂ ਅੱਗੇ ਵੱਲ ਨੂੰ ਵੀ ਕਿੱਧਰ ਜਾਣਾ ਆਪਾਂ। ਕੰਨੂਰ ਸ਼ਹਿਰ ਦੇ ਵਿੱਚ ਆਪਾਂ ਆਹੀ ਕੁਝ ਦੇਖਾਂਗੇ, ਬਾਕੀ ਸਭ ਕੁਝ ਬੀਚਾਂ ਹੀ ਨੇ, ਉਹ ਆਪਾਂ ਨਹੀਂ ਦੇਖਦੇ। ਤੇ ਆਹ ਕਿਲ੍ਹਾ ਸੀਗਾ ਸਭ ਤੋਂ ਪੁਰਾਣਾ। ਤੇ ਹੁਣ ਇਸ ਤੋਂ ਗਾਹਾਂ ਆਪਾਂ ਅੱਗੇ ਦਾ ਜਿਹੜਾ ਸਫ਼ਰ ਸ਼ੁਰੂ ਕਰਦੇ ਹਾਂ ਗੋਆ ਵੱਲ ਦਾ। ਕਿਲ੍ਹੇ ਤੋਂ ਨਿਕਲ ਕੇ ਬਿਲਕੁਲ ਆਪਾਂ ਜਿਹੜਾ ਸ਼ਹਿਰ ਦੇ ਵਿਚਾਲੇ ਆ ਗਏ ਹਾਂ ਜੀ। ਤੇ ਸ਼ਹਿਰ ਦਾ ਮਾਹੌਲ ਕੁਝ ਬਹੁਤ ਵਧੀਆ ਹੈਗਾ ਜੀ। ਤੇ ਨਾ ਕੋਈ ਜ਼ਿਆਦਾ ਭੀੜ ਭੜੱਕਾ ਇਸ ਸ਼ਹਿਰ ਦੇ ਵਿੱਚ ਤੇ ਨਾ ਹੀ ਜ਼ਿਆਦਾ ਚੀਂ ਪਾਂ ਗੀ। ਕੋਈ ਟਾਵਾਂ ਟੱਲਾ ਬੰਦਾ ਜਿਹੜਾ ਹਾਰਨ ਮਾਰਦਾ ਹੈਗਾ, ਉਸ ਤੋਂ ਬਾਅਦ ਤਾਂ ਨਹੀਂ ਤਾਂ ਨਹੀਂ। ਬੜੀ ਸੋਹਣੀ ਕੁਦਰਤ ਆ ਬਾਈ ਕੇਰਲਾ ਡਿਸਟ੍ਰਿਕਟ ਦੀ। ਤੇ ਸਾਹਮਣੇ ਆ ਰੋਡ ਦੇ ਉੱਪਰ ਲੇਕ ਜਿਹੀ ਬਣੀ ਹੋਈ ਆ, ਬੜਾ ਪਿਆਰਾ ਵਿਊ ਹੈ ਇੱਥੋਂ ਦਾ। ਆਸੇ ਪਾਸੇ ਸਾਰੀ ਹਰਿਆਲੀ ਆ ਤੇ ਹਾਏ ਜੀ ਹਾਏ, ਤੇ ਵਿੱਚ ਭਾਈ ਉਹ ਪਾਣੀ ਹਨਾ, ਕਿੰਨਾ ਸੋਹਣਾ ਥਾਂ ਲੱਗਦਾ ਗਾ ਦੇਖਣ ਨੂੰ। ਇੱਧਰਲੇ ਪਾਸੇ ਵੀ ਸਾਰਾ ਇਦਾਂ ਦਾ ਹੀ ਆ, ਉਹ ਪਿੱਛੇ ਪਹਾੜ ਜਿਹਾ ਹੈਗਾ ਤੇ ਆ ਥੱਲੇ ਘਰ। ਇੱਧਰਲੇ ਪਾਸੇ ਫੇਰ ਭਾਈ ਆਹ ਲੇਕ ਜਿਹੀ ਆ ਗਈ। ਤੇ ਲੇਕ ਨਹੀਂ ਲੱਗਦੀ ਵੈਸੇ ਤਾਂ, ਨਹਿਰ ਜਿਹੀ ਲੱਗਦੀ ਆ ਇਹ। ਤੇ ਆਸੇ ਪਾਸੇ ਦਾ ਜਿਹੜਾ ਵਿਊ ਬੜਾ ਸੋਹਣਾ ਬਾਈ। ਤੇ ਆਪਾਂ 20 ਤੋਂ 25 ਕਿਲੋਮੀਟਰ ਜਿਹੜਾ ਅੱਗੇ ਆ ਗਏ ਆ ਜੀ ਕਨੂਰ ਸ਼ਹਿਰ ਤੋਂ। ਤੇ ਕਨੂਰ ਸ਼ਹਿਰ ਦੇ ਵਿੱਚ ਵਧੀਆ ਮਾਹੌਲ ਸੀਗਾ ਭਾਈ ਜੀ, ਨਾ ਤਾਂ ਕੋਈ ਜ਼ਿਆਦਾ ਰੌਲਾ ਗੋਲਾ ਸੀਗਾ ਤੇ ਨਾ ਹੀ ਕੋਈ ਜ਼ਿਆਦਾ ਚੀਂ ਪਾਂ ਸੀਗੀ, ਵਧੀਆ ਸਾਫ ਸੁਥਰਾ ਮਾਹੌਲ ਸੀਗਾ। 20-25 ਕਿਲੋਮੀਟਰ ਆਪਾਂ ਅੱਗੇ ਆਏ ਤੇ ਭਾਈ ਅੱਗੇ ਵੀ ਇਦਾਂ ਦਾ ਮੌਸਮ ਹੀ ਆ ਸਾਰਾ, ਮੌਸਮ ਵੀ ਇਦਾਂ ਦਾ ਗਾ ਤੇ ਗੱਲਬਾਤ ਵੀ ਉਦਾਂ ਦੀ ਆ ਸਾਰੀ, ਵਧੀਆ ਸਾਫ ਸੁਥਰੀ ਗੱਲਬਾਤ ਆ। ਬੜਾ ਸੋਹਣਾ ਜਿਹੜਾ ਆਸੇ-ਪਾਸੇ ਦਾ ਮਾਹੌਲ ਹੈ ਇਹਨਾਂ ਦੇ ਪਿੰਡਾਂ ਦਾ। ਤੇ ਇਹ ਭਾਈ ਹੁਣ ਰਾਹ ਆਪਾਂ ਬਦਲ ਲਿਆ, ਇਹ ਪਿੰਡਾਂ ਵਿੱਚ ਦੀ ਹੋ ਕੇ ਜਾਂਦਾ ਇਹ ਰਾਹ। ਉਹ ਜਿਹੜਾ ਰਾਹ NH 66 road ਸੀਗਾ, ਉਹ ਅਜੇ ਨਵਾਂ ਬਣੀ ਜਾਂਦਾ ਸੀਗਾ ਤੇ ਉਧਰੋਂ ਇਹ ਉਹ ਕੱਟ ਮਾਰ ਕੇ ਇਹ ਰੋਡ ਸਿੱਧਾ ਚੜਾਇਆ ਹੋਇਆ ਉਹਨੂੰ NH 66 ਨੂੰ। ਤੇ ਅਜੇ ਤਾਂ ਨਹੀਂ ਪਤਾ ਬਾਈ ਕਿੱਥੇ ਜਾ ਕੇ ਇਹ ਉੱਥੇ ਮਿਲੂਗਾ NH 66 ਨੂੰ। ਰਾਹ ਦੇ ਵਿੱਚ ਮੱਠੀ ਮੱਠੀ ਚਾਲ ਆਈ ਜਾਂਦੇ ਸੀ ਤੇ ਭਾਈ ਚੜਾਈਆਂ ਨੇ ਬੁਰਾ ਹਾਲ ਕਰ ਰੱਖਿਆ ਇੱਧਰ। ਤੇ ਪਾਣੀ ਵੀ ਮੁੱਕ ਗਿਆ ਭਾਈ ਆਪਣੇ ਕੋਲੇ, ਤੇ ਪਾਣੀ ਦੀ ਭਾਲ 'ਚ ਫਿਰਦੇ ਸੀਗੇ ਤੇ ਆਪਾਂ ਨੂੰ ਇੱਕ ਬਾਈ ਜੀ ਮਿਲਿਆ ਤੇ ਪਿੱਛੇ ਲਿਖਿਆ ਹੋਇਆ All India World Place Solo Cycle Tour, ਜੈ ਹਿੰਦ, 12 ਜੋਤਿਰਲਿੰਗ। ਤੇ ਅੱਗੇ ਭਾਈ ਸਮਝ ਨਹੀਂ ਆਉਂਦੀ, ਇਹਨਾਂ ਤੋਂ ਪੁੱਛ ਲੈਨੇ ਵੀ ਕੀ ਕੀ ਲਿਖਿਆ ਹੋਇਆ ਹੈਗਾ। ਆ ਫੜੀ ਸਾਈਕਲ ਯਾਰ ਬਿੱਟੂ, ਸਾਈਕਲ ਫੜੀ,
इधर इधर इधर
ਫੜੋ ਜੀ ਸਾਈਕਲ, ਆਪਣਾ ਸਾਈਕਲ ਖੜਦਾ ਨਹੀਂ ਤੁਹਾਨੂੰ ਪਤਾ ਹੈਗਾ, ਗੱਲਬਾਤ ਕਰ ਲਾਂ।
इधर इधर।
नमस्कार जी, क्या नाम है जी आपका?
नमस्कार जी। हाँ, मेरा नाम नागराज गौड़ा है, कर्नाटक का हूँ।
नागराज गौड़ा, कर्नाटक से रहते वाले।
कर्नाटक से हूँ।
कर्नाटक यहाँ से कितना किलोमीटर है जी?
यहाँ से 150 किलोमीटर मंगलूर मिल जाएगा।
मंगलूर कर्नाटका का शहर है।
हाँ, कर्नाटका।
जब मंगलूर आएगा तो कर्नाटका शुरू हो जाएगा।
हाँ, हो जाएगा।
ठीक है, चलो ये बात तो अलग रही।
हाँ
आप ऑल इंडिया का टूर कर रहे हो?
हाँ, बिल्कुल बिल्कुल। मैं 5 साल हो गया, 5 साल से घूम। ये देखो, सोनू सूद मिला था मुंबई में, सोनू सूद,
ਅੱਛਾ ਸੋਨੂ,
सोनू सूद।
ਇਹ ਭਾਈ ਇਹ ਕਹਿੰਦੇ ਬੜਾ ਵੱਡਾ ਸਟਾਰ ਆ ਕਹਿੰਦੇ ਬਾਲੀਵੁੱਡ ਦਾ, ਤੇ ਇਹ ਬਾਈ ਨੂੰ ਮਿਲੇ ਸੀਗੇ।
हाँ हाँ,
ये कहाँ पे मिले थे आपको?
बॉम्बे।
बॉम्बे। बॉम्बे का टूर निकाल दिया आपने?
अरे मैं जो 20 स्टेट घूम लिया अभी, पाकिस्तान बॉर्डर।
20 स्टेट। अच्छा,
हाँ, पंजाब से आता है ना।
हाँ, तो कितना टाइम हो गया आपको ये करते हुए?
5 साल हो गया, अभी घूम ही रहा हूँ।
5 साल से घर नहीं गए?
एक बार गया,
एक बार गया। तो कितना टाइम हो गया घर जाएगा?
समझो 4 साल हो गया।
4 साल हो गया।
हाँ, और बाहर इसलिए मेरा शादी नहीं है ना, कोई जिम्मेदारी नहीं है मेरा, इसीलिए मस्ती में घूमते रहता हूँ।
4 साल से बाहर ही है आप। अच्छा अच्छा, अकेले ही हो आप?
और क्या, भाई बहन सब है।
अच्छा,
इस वक्त साइकिल यात्रा में अकेला।
ठीक है।
ठीक है, बहुत धन्यवाद जी, आपकी यात्रा मंगलम हो।
हाँ, बहुत बढ़िया, बहुत बढ़िया, बहुत बढ़िया।
ਬਹੁਤ ਸ਼ੁਕਰੀਆ,
जय हो गुरु नानक देव, बोले सो निहाल, सत श्री अकाल।
ਸਤਿ ਸ਼੍ਰੀ ਅਕਾਲ। ਆਹ ਦੇਖੋ ਭਾਈ, ਇਦਾਂ ਦੇ ਬੰਦੇ ਵੀ ਆ, ਕਹਿੰਦੇ ਘਰ-ਬਾਰ ਆਪਣਾ ਹੈ ਨਹੀਂਗਾ ਤੇ ਇੰਡੀਆ ਟੂਰ ਕਰੀ ਜਾਂਦੇ। ਕਹਿੰਦਾ ਆਪਾਂ ਇੰਡੀਆ ਦੇ ਕਹਿੰਦਾ 20 ਸਟੇਟ ਘੁੰਮ ਲਏ, ਪੰਜਾਬ ਵੀ ਕਹਿੰਦਾ ਮੈਂ ਬਹੁਤ ਆਇਆ ਗਾ। ਪੰਜਾਬ ਅੰਮ੍ਰਿਤਸਰ ਆਏ ਸੀਗੇ ਤੇ ਉਸ ਤੋਂ ਬਾਅਦ ਕਹਿੰਦਾ ਲੁਧਿਆਣੇ ਮੈਂ ਕਾਫੀ ਉੱਧਰ ਘੁੰਮਿਆ ਗਾ ਤੇ ਕਹਿੰਦਾ ਬਹੁਤ ਪਿਆਰ ਮਿਲਿਆ ਸਾਨੂੰ ਪੰਜਾਬ ਦੇ ਵਿੱਚੋਂ। ਤੇ ਇੱਕ ਵਾਰੀ ਬੋਰਡ ਤੁਸੀਂ ਵੀ ਪੜ੍ਹ ਲਓ ਜੀ। ਸਾਈਕਲ ਦੇਖੋ ਬਾਈ ਨੇ ਕਿਹੜੇ ਲੋਟ ਸ਼ਿੰਗਾਰਿਆ ਹੈਗਾ ਅੱਗੇ ਫੁੱਲ ਤੇ A to Z ਭਾਈ ਸਾਰਾ ਸਮਾਨ ਹੀ ਆ ਬਾਈ ਕੋਲੇ, ਜਿਹੜਾ ਵੀ ਚਾਹੀਦਾਗਾ। ਬੈੱਡ ਸ਼ੀਟ ਕੀ ਹੋ ਗਈ, ਕੰਬਲ ਹੋ ਗਿਆ, ਆਪਣੇ ਮਤਲਬ ਕਿ ਘਰ ਵਾਲਾ ਸਿਸਟਮ ਹੀ ਆ ਬਾਈ ਕੋਲੇ, ਕਿਉਂਕਿ ਬਾਈ ਨੇ ਘਰ ਤਾਂ ਜਾਣਾ ਨਹੀਂ ਹੁੰਦਾ, 4 ਸਾਲ ਹੋ ਗਏ ਬਾਈ ਨੂੰ ਘਰ ਗਿਆਂ ਨੂੰ, ਤੇ ਬਾਈ ਬਾਹਰ ਹੀ ਘੁੰਮੀ ਜਾਂਦਾ 4 ਸਾਲ ਤੋਂ। ਇਹ ਵੀ ਇੱਕ ਹਿੰਮਤ ਵਾਲੀ ਗੱਲ ਆ ਜੀ, 4-4 ਸਾਲ ਬਾਹਰ ਰਹਿਣਾ। ਠੀਕ ਹੈ ਜੀ। ਬੜੇ ਟਾਈਮ ਬਾਅਦ ਬਈ ਚੜ ਗਿਆ ਉਸੇ ਰੋਡ ਤੇ, NH 66 road ਤੇ। ਤੇ ਗੋਆ ਤੱਕ ਭਾਈ ਆਪਾਂ ਨੂੰ ਆਹੀ ਰਾਹ ਮਿਲਣਾਗਾ, ਭਾਵੇਂ ਪਿੰਡਾਂ ਦੇ ਵਿੱਚ ਦੀ ਹੋ ਜਾਈਏ, ਭਾਵੇਂ ਜਿੱਧਰ ਦੀ ਮਰਜ਼ੀ ਹੋ ਜਾਈਏ, ਤੇ ਰਾਹ ਆਪਾਂ ਨੂੰ ਜਿਹੜਾ ਇਹੀ ਮਿਲੂਗਾ। ਜਿੱਥੇ ਆਪਾਂ ਨੂੰ ਬਾਈ ਮਿਲੇ ਸੀਗੇ ਜੀ, ਉਹ ਆਲ ਇੰਡੀਆ ਟੂਰ ਵਾਲੇ, ਜਿਹੜੇ 12 ਤੀਰਥਾਂ ਦੀ ਯਾਤਰਾ ਕਰ ਰਹੇ ਸੀਗੇ, ਜਿਹੜੇ ਉਹ ਉਹਨਾਂ ਦੇ ਜੋਤਰਲਿੰਗਾਂ ਦੇ। ਤੇ ਹੁਣ ਉਹਨਾਂ ਕੋਲੋਂ ਜੀ ਆਪਾਂ 25 ਕਿਲੋਮੀਟਰ ਦਾ ਜਿਹੜਾ ਫਾਸਲਾ ਤੈਅ ਕਰ ਰਹੇ ਹਾਂ। 25 ਕਿਲੋਮੀਟਰ ਆਪਾਂ ਅੱਗੇ ਆ ਗਏ। ਰੋਕਿਆ ਸੀ ਰਾਹ ਦੇ ਵਿੱਚ ਵੀ ਚੱਲ ਭਾਈ ਪਾਣੀ ਪੂਣੀ ਪੀ ਲਈਏ ਹਨਾ, ਤੇ ਫਿਰ ਵੱਧਦੇ ਹਾਂ ਅੱਗੇ ਵੱਲ ਨੂੰ। ਤੇ ਇੱਥੋਂ ਬਿੱਟੂ ਪੇ ਕਿੱਥੇ ਜਾਣਾ ਅੱਜ?
ਕਾਸਰਗੋਡ।
ਕਾਸਰਗੋਡ। ਕਾਸਰਗੋਡ ਜਾਣਾ ਜੀ ਆਪਾਂ। ਤੇ ਇੱਥੋਂ ਕਿੰਨਾ ਕਿਲੋਮੀਟਰ ਰਹਿ ਗਿਆ?
ਪਿਆ 30 ਕੁ ਕਿਲੋਮੀਟਰ ਹੈ।
ਤੇ 30-40 ਕਿਲੋਮੀਟਰ ਦਾ ਜਿਹੜਾ ਆਪਣਾ ਰਾਹ ਹੋਰ ਹੈਗਾ ਗਾ, ਤੇ 30-40 ਕਿਲੋਮੀਟਰ ਹੋਰ ਕੱਢਣਾ ਗਾ। ਤੇ ਜੇ ਉਸ ਤੋਂ ਪਹਿਲਾਂ ਕੋਈ ਆਪਾਂ ਨੂੰ ਰਹਿਣ ਲਈ ਜਗ੍ਹਾ ਮਿਲ ਗਈ ਤਾਂ ਪਹਿਲਾਂ ਰਹਿ ਲਾਂਗੇ, ਤੇ ਨਹੀਂ ਤਾਂ ਫਿਰ ਕਾਸਰਗੋਡ ਤੋਂ ਜੇ ਗਾਹਾਂ ਰਹਿਣ ਲਈ ਜਗ੍ਹਾ ਮਿਲ ਗਈ ਤੇ ਫਿਰ ਗਾਹਾਂ ਰਹਿ ਲਾਂਗੇ ਜੀ। ਹੁਣ ਬਸ ਰਹਿਣ ਲਈ ਜਗ੍ਹਾ ਮਿਲਣੀ ਚਾਹੀਦੀ ਆ ਤੇ ਜਿੱਥੇ ਕੁਝ ਖਾਣਾ ਪੀਣਾ ਬਣ ਜੇ। ਰਾਤ ਵੀ ਰੁਕੇ ਸੀ ਨਾ ਬਾਈ ਆਪਾਂ, ਤੇ ਰਾਤ ਆਪਣਾ ਐਡਾ ਖਾਣਾ ਪੀਣ ਵਾਲਾ ਕੋਈ ਪ੍ਰਬੰਧ ਹੋਇਆ ਨਹੀਂ। ਤੇ ਅੱਜ ਦੇਖਦੇ ਆ ਕਿਸੇ ਪਾਸੇ ਰੁਕਦੇ ਆ ਤੇ ਖਾਣੇ ਪੀਣ ਵਾਲਾ ਪ੍ਰਬੰਧ ਜਿਹੜਾ ਆਪਾਂ ਆਪ ਹੀ ਕਰਾਂਗੇ। ਤੇ ਜੇ ਨਾ ਹੋਇਆ ਤਾਂ ਭਾਈ ਰੱਬ ਰਾਖਾ, ਤੇ ਨਹੀਂ ਤਾਂ ਅੱਜ ਫਿਰ ਕੋਸ਼ਿਸ਼ ਤਾਂ ਪੂਰੀ ਆਪਣੀ। ਪਾਣੀ ਪੂਣੀ ਪੀ ਲਈਏ, ਫਿਰ ਚੱਲਦੇ ਆ ਅੱਗੇ ਵੱਲ ਨੂੰ ਜੀ।
ਹਨੇਰਾ ਹੋ ਗਿਆ ਬਾਈ ਤੇ ਰਾਹ ਦੇ ਵਿੱਚ ਜਾਈ ਜਾਂਦੇ ਸੀ ਬਾਈ, ਚੜਾਈਆਂ ਬੜੀਆਂ ਆ ਰਹੀਆਂ ਇੱਕ ਤਾਂ, ਕਿਉਂਕਿ ਜੇ ਰੋਡ ਜਿਹੜਾ ਇਹ ਕੁਛ ਤਾਂ ਰੋਡ ਬਣ ਰਿਹਾ, ਤੁਹਾਨੂੰ ਪਤਾ ਹੀ ਆ ਵੀ ਕੁਛ ਊਂ ਬੰਗ ਬਲੇਵੇਂ ਜੇ ਆ ਜਾਂਦੇ ਤੇ ਕੁਛ ਚੜਾਈਆਂ ਮਾਰ ਜਾਂਦੀਆਂ ਨੇ ਜੀ। ਤੇ ਰਹਿਣ ਲਈ ਕੋਈ ਆਪਾਂ ਨੂੰ ਜਗ੍ਹਾ ਹਜੇ ਮਿਲੀ ਨਹੀਂ। ਪਾਣੀ ਪੂਣੀ ਪੀ ਲਈਏ ਜੀ, ਬੁਰੇ ਹਾਲ ਆ ਜੀ। ਦੇਖਦੇ ਆ ਕੋਈ ਆਪਾਂ ਨੂੰ ਰਹਿਣ ਲਈ ਜਗ੍ਹਾ ਮਿਲ ਜੇ ਤੇ ਠੀਕ ਆ ਜੀ, ਤੇ ਨਹੀਂ ਤਾਂ ਫਿਰ ਆਪਾਂ ਅੱਜ ਥੋੜਾ ਮੋਟਾ ਰਾਤ ਨੂੰ ਸਾਈਕਲ ਚਲਾਵਾਂਗੇ ਜੀ, ਕਿਉਂਕਿ ਆਪਾਂ ਜਿਹੜਾ ਪੈਂਡਾ ਅੱਜ ਬਹੁਤ ਘੱਟ ਕੱਢਿਆ ਗਾ ਤੇ ਆਪਣਾ ਜਿਹੜਾ ਦਿਨ ਦਾ 100 ਕਿਲੋਮੀਟਰ ਆਪਾਂ ਮਥਿਆ ਹੀ ਹੋਇਆ ਵੀ 100 ਕਿਲੋਮੀਟਰ ਆਪਾਂ ਕੱਢਣਾ ਹੀ ਕੱਢਣਾ ਗਾ, ਤੇ ਅੱਜ ਆਪਣਾ 100 ਕਿਲੋਮੀਟਰ ਹੋਇਆ ਨਹੀਂ ਤੇ ਚੜਾਈਆਂ ਕਿਉਂਕਿ ਬਾਹਲੀਆਂ ਆਈ ਜਾਂਦੀਆਂ ਸੀ ਅੱਜ ਜੀ। ਤੇ ਚੱਲਦੇ ਆ, ਪਾਣੀ ਪੂਣੀ ਪੀ ਕੇ ਇੱਧਰ ਹੀ ਭਾਲਦੇ ਆ ਕੋਈ ਰਹਿਣ ਲਈ ਜਗ੍ਹਾ, ਨਹੀਂ ਤਾਂ ਫਿਰ ਰਾਤ ਨੂੰ ਚਲਾਉਣੇ ਆ ਜੀ ਸਾਈਕਲ ਅੱਜ। ਸਾਹਮਣੇ ਉਹ ਬੋਰਡ ਲੱਗਿਆ ਹੋਇਆ ਹੈਗਾ ਜੀ ਧਾਸਰਕੋਟ ਦਾ, ਤੇ 5-6 ਕਿਲੋਮੀਟਰ ਤੋਂ ਆਪਾਂ ਦੇਖਦੇ ਆਉਣੇ ਆ ਪਿੱਛੋਂ ਵੀ ਭਾਈ ਕੋਈ ਰਹਿਣ ਲਈ ਜਗ੍ਹਾ ਮਿਲ ਜੇ ਹਨਾ, ਕੋਈ ਖਾਲੀ ਥਾਂ ਮਿਲ ਜੇ, ਕੋਈ ਪੰਪ ਮਿਲ ਜੇ ਤੇ ਜਿਹੜਾ ਤੰਬੂ ਲਾ ਲੇ ਜਿਹੜੀ ਥਾਂ ਤੇ ਆਪਾਂ ਅੱਜ। ਇਦਾਂ ਦੀ ਕੋਈ ਰਾਹ ਆਪਾਂ ਨੂੰ ਮਿਲਿਆ ਨਹੀਂ ਤੇ ਨਾ ਹੀ ਕੋਈ ਗੱਲਬਾਤ ਜੀ ਬਣੀ ਆਪਣੇ ਰਹਿਣ ਵਾਲੀ। ਤੇ ਅੱਜ ਭਾਈ ਬਾਬਾ ਜੀ ਨੇ ਲਿਖਿਆ ਸੀ ਆਪਣੇ ਕਰਮਾਂ ਦੇ ਵਿੱਚ ਵੀ ਪਿੱਛੇ ਕਾਹਨੂੰ ਰੋਕਣਾ ਹਨਾ ਤੁਸੀਂ, ਤੇ ਸਿੱਧਾ ਤੁਹਾਨੂੰ ਧਾਸਰਕੋਟ ਹੀ ਰੋਕਾਂਗੇ ਜਾ ਕੇ ਅੱਜ। ਤੇ ਧਾਸਰਕੋਟ ਦਾ ਭਾਈ ਆਹ ਸ਼ਹਿਰ ਜਿਹਾ ਸ਼ੁਰੂ ਹੋ ਗਿਆ ਤੇ ਆਹ ਇਧਰਲੇ ਪਾਸੇ ਖਾਲੀ ਜੀ ਜਗ੍ਹਾ ਹੈਗੀ ਆ, ਸ਼ਾਇਦ ਕੋਈ ਪਾਰਕਿੰਗ ਪੂਰਕਿੰਗ ਹੈ ਇਧਰ ਦੀ, ਤੇ ਉਹ ਖਾਲੀ ਪਈ ਆ ਹੁਣੇ। ਤੇ ਉੱਥੇ ਲੱਕੜਾਂ ਲੁੱਕੜਾਂ ਵੀ ਵਾਧੂ ਪਈਆਂ ਨੇ ਤੇ ਰੋਟੀ ਪਾਣੀ ਵੀ ਜਿਹੜਾ ਆਪਣਾ ਬਣ ਜੂਗਾ, ਪਰ ਰੋਟੀ ਪਾਣੀ ਨਹੀਂ, ਅੱਜ ਚੌਲ ਹੀ ਬਣਾਵਾਂਗੇ ਆਪਾਂ। ਤੇ ਬਾਈ ਬਿਲਕੁਲ ਖਰਾਬ ਰੋਡ ਸੀਗਾ ਅੱਜ ਦਾ, ਜਿਹੜਾ ਆਪਾਂ 30 ਕਿਲੋਮੀਟਰ ਕੱਢ ਕੇ ਆਏ ਆ ਹੁਣੇ, ਬਿਲਕੁਲ ਖਰਾਬ ਰੋਡ ਸੀ। ਕੋਈ ਰੋਡ ਬਈ ਇਹ ਬਿਲਕੁਲ ਸਾਫ਼ ਨਹੀਂ ਸੀਗੀ, ਬਿਲਕੁਲ ਖਰਾਬ ਰੋਡ ਸੀਗੀ। ਐਡੇ ਐਡੇ ਵੱਟੇ, ਐਡੇ ਐਡੇ ਟੋਏ ਤੇ ਬੁਰਾ ਹਾਲ ਹੋ ਗਿਆ ਜੀ। ਇੱਕ ਉੱਤੋਂ ਚੜਾਈਆਂ ਆ ਜਾਂਦੀਆਂ ਸੀ ਜਦੋਂ, ਫਿਰ ਉਦੋਂ ਜਮਾਂ ਹੀ ਸਰੀਰ ਸਾਥ ਜਿਹਾ ਛੱਡ ਜਾਂਦਾ ਸੀਗਾ। ਤੇ ਅੱਜ ਭਾਈ ਆਪਾਂ 100 ਕਿਲੋਮੀਟਰ ਕੱਢ ਕੇ ਹੀ ਹਟੇ ਆ ਤੇ 100 ਕਿਲੋਮੀਟਰ ਦਾ ਜਿਹੜਾ ਆਪਣਾ ਸਫ਼ਰ ਅੱਜ ਕੱਢ ਲਿਆ ਆਪਾਂ। ਤੇ ਅੱਜ ਭਾਈ ਇੱਕ ਨੁਕਸਾਨ ਹੋ ਗਿਆ। ਆਹ ਭਾਈ ਆਪਣੀ ਜਿਹੜੀ ਪਲੇਟ ਖੁੱਲ ਗਈ, ਮਸਾਂ ਲਵਾਈ ਸੀ, ਆ ਕੱਲੀ ਢੁਚਕਣੀ ਜੀ ਰਹਿ ਗਈ ਆ। ਤੇ ਪਲੇਟ ਆਪਾਂ ਇੱਧਰ ਰੱਖ ਲਈ ਆ। ਇਹ ਵੀ ਭਾਈ ਹੁਣੀ ਲਾਹਿਆ ਆ ਕੇ, ਇਹ ਵੀ ਤਸੱਲੀਆਂ ਕਰਾਉਂਦਾ, ਇਹ ਵੀ ਗਰਮੀ ਬਹੁਤ ਲਵਾਉਂਦਾ ਗਾ। ਤੇ ਹੁਣ ਚੱਲ ਕੋਈ ਨਹੀਂ, ਪਲੇਟ ਤਾਂ ਸਵੇਰੇ ਕੱਸ ਲਾਂਗੇ ਤੇ ਜਾਂ ਇੱਥੋਂ ਕੋਈ ਵਰਕਸ਼ਾਪ ਤੋਂ ਕਸਾ ਲਾਂਗੇ। ਤੇ ਆ ਥਾਂ ਆਪਾਂ ਨੂੰ ਬਹੁਤ ਵਧੀਆ ਮਿਲ ਗਈ ਆ, ਜਿਹੜੀ ਗੱਲ ਆ ਜੀ। ਇਧਰਲੇ ਪਾਸੇ ਆ ਲੱਕੜਾਂ ਲੁੱਕੜਾਂ ਬਹੁਤ ਪਈਆਂ ਨੇ, ਆ ਪਈਆਂ ਹੋਈਆਂ।
ਇਹਨਾਂ ਨਾਲ ਆਪਦੇ ਚੌਲ ਚੂਲ ਬਣਾ ਕੇ ਖਾ ਲਾਂਗੇ। ਤੇ ਆਹ ਸਾਫ ਸੁਥਰਾ ਜਗ੍ਹਾ ਹੈਗੀ ਆ, ਇੱਥੇ ਆਪਣਾ ਟੈਂਟ ਲਾ ਲਾਂਗੇ ਅੱਜ। ਤੇ ਖੋਲਦੇ ਆ ਭਾਈ ਆਪਣਾ ਤੰਗੜ ਪਟੀਆ ਜਿਹਾ, ਖਿਲਾਰਦੇ ਆ ਸਮਾਨ ਹਨਾ, ਤੇ ਬਣਾ ਬਣੂ ਕੇ ਫਿਰ ਭਾਈ ਟਾਈਮ ਨਾਲ ਪੈ ਜਾਂਗੇ ਆਪਦਾ। ਸਵੇਰੇ ਜਿਹੜਾ ਸਾਰੇ ਨਟ ਨੁੱਟ ਵੀ ਆਪਾਂ ਨੂੰ ਦੇਖਣੇ ਪੈਣਗੇ, ਕਿਉਂਕਿ ਖਿੱਚੀ ਆਏ ਆ ਜਿਹੜੇ ਹਿਸਾਬ ਨਾਲ ਆਈ ਜਾਂਦੇ ਸੀਗੇ ਜੀ, ਉਖਲੀਆਂ ਸੀਗੀਆਂ। ਤੇ ਨਟ ਨੁੱਟ ਕੱਸ ਕੇ ਫੇਰ ਇੱਥੋਂ ਤੁਰਾਂਗੇ ਸਵੇਰੇ ਜੀ।
ਨਿਕਲ ਆਏ ਆ ਭਾਂਡੇ ਤੇ ਸਾਹਮਣੇ ਚੁੱਲ੍ਹਾ ਵੀ ਆਪਣਾ ਜਿਹੜਾ ਜਗਣ ਲੱਗ ਗਿਆ ਜੀ। ਤੇ ਹੁਣ ਗੰਢਾ ਟੋਟਾ ਚੀਰ ਲਾਂ ਮੈਂ ਇੱਧਰ, ਇਹਦੇ ਵਿੱਚ ਪਿਆ ਜੀ ਆਪਣਾ ਗੰਢਾ ਟੋਟਾ। ਤੇ ਇਹ ਉਹੀ ਆਲੂ ਤੇ ਗੰਢੇ ਆ ਜਿਹੜੇ ਆਪਾਂ ਕੱਲ੍ਹ ਲੈ ਕੇ ਆਏ ਸੀਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਚੌਲ ਬਣਾਏ ਸੀ, ਬੜੇ ਵਧੀਆ ਚੌਲ ਬਣਾਏ ਸੀਗੇ ਸੰਦੀਪ ਬਾਈ ਨੇ, ਤੇ ਖਾ ਲਿਆ ਜੀ ਆਪਾਂ ਚੌਲ। ਅੱਜ ਦੀ ਵੀਡੀਓ ਆਪਣੀ ਸਮਾਪਤੀ ਵੱਲ ਵਧਦੀ ਆ। ਸਮਾਪਤੀ ਕਰਨ ਤੋਂ ਪਹਿਲਾਂ ਸਾਰਿਆਂ ਦਾ ਬਹੁਤ ਧੰਨਵਾਦ, ਜਿਹੜਾ ਟਾਈਮ ਤੋਂ ਟਾਈਮ ਕੱਢ ਕੇ ਆਪਣੀ ਵੀਡੀਓ ਦੇਖ ਲੈਂਦੇ ਆ ਜੀ। ਤੇ ਇੱਕ ਅੱਜ ਪਿਆਰੀ ਜਿਹੀ ਬੱਚੀ ਦਾ ਜਨਮ ਦਿਨ ਆ ਜੀ, ਨਾਮ ਆ ਸਿਫਤ ਕੌਰ, ਤੇ ਡਾਕਟਰ ਸਾਹਿਬ ਦੀ ਬੱਚੀ ਆ ਚੰਡੀਗੜ੍ਹ ਤੋਂ। ਤੇ ਬੱਚੀ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਤੇ ਸਾਰੇ ਪਰਿਵਾਰ ਨੂੰ ਜੀ ਬਹੁਤ ਬਹੁਤ ਵਧਾਈਆਂ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਸਫ਼ਰ ਤੇ ਨਵੀਂ ਸਵੇਰ, ਨਵੇਂ ਦਿਨ ਦੇ ਨਾਲ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।